ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਤਿੰਨੇ ਆ ਗਈਆਂ ਤਾਜ਼ੀਆਂ ਸੂਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਬਹੁਤ ਵਧੀਆ ਬਾਈ ਡਾਕਟਰ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਗੂ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਗੁੰਮਟੀ ਆ ਗਿਆ, ਸਲਾਦਪੁਰ ਆ ਗਿਆ, ਭਗਤਾ ਭਾਈ ਕਾ।
ਹੂੰ ਕੰਟੈਕਟ ਨੰਬਰ ਬੋਲ ਦਿਓ।
ਨੜਿੰਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਪੱਚੀ।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਸਕਰੀਨ ਤੇ ਨੋਟ ਕਰ ਲਓ। ਜੱਗੂ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਦਸ ਗਿਆਰਾਂ ਦਿਨ।
ਦਸ ਤੋਂ ਗਿਆਰਾਂ ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਆ ਗਿਆ?
ਮਗਰ ਬੱਸਾ ਆ ਗਿਆ ਬਾਈ।
ਬੱਚਾ ਬੱਸਾ ਆ ਗਿਆ ਹਨਾ।
ਹਾਂ।
ਤੇ ਕਿੰਨਾ ਦੁੱਧ ਹਾਜ਼ਰ ਆ ਜੱਗੂ?
ਦੁੱਧ ਪੰਦਰਾਂ ਕਿਲੋ ਆ ਬਾਈ।
ਮੰਨ ਕੇ ਚੱਲੋ ਜੇ ਕੋਈ ਤਿੰਨਾਂ ਬੈੜਾਂ ਦੀ ਦੋ ਟਾਈਮ ਜਾਂ ਤਿੰਨ ਟਾਈਮ ਕੋਈ ਚਵਾਈ ਕਰਨੀ ਚਾਹੁੰਦਾ।
ਭਲਾ ਚਾਰ ਟਾਈਮ ਕਰ ਲੈ ਬਾਈ ਆਪਣੀ, ਆਪਣੇ ਘਰੇ ਤਸੱਲੀ ਕਰ ਲੈ ਫੁੱਲ।
ਠੀਕ ਹੈ ਬਾਈ, ਠੀਕ ਹੈ ਬਾਈ।
ਠੀਕ ਹੈ ਨਾ?
ਹੂੰ
ਪੰਦਰਾਂ ਕਿਲੋ ਦੁੱਧ ਆ, ਚੌਦਾਂ ਕਿਲੋ ਕਹਿ ਕੇ ਦਵਾਂਗੇ।
ਠੀਕ ਹੈ ਬਾਈ।
ਦੁੱਧ ਪੰਦਰਾਂ ਕਿਲੋ ਹੀ ਹੋਊ।
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਬਾਈ ਅਠਾਰਾਂ ਉੱਨੀ ਕਿਲੋ ਦੇ ਦੂਗੀ। ਹਲੇ ਦੇਣੀ ਦਸ ਹੋਏ ਆ ਸੂਈ ਨੂੰ।
ਬਾਕੀ ਚਮਕ ਬਹੁਤ ਆ ਬੈੜ ਤੇ ਨਾ।
ਹਾਂ, ਪਿਓਰ ਉਹ ਆ ਗਈ।
ਸਹੀ ਗੱਲ ਆ ਬਾਈ। ਤੇ ਲੇਵਾ ਚੈੱਕ ਕਰਾਉਣੇ ਆ, ਅਸਲ ਵਿੱਚ ਫਾੜੀ ਵਾਲਾ ਕਹਿ ਦਿੰਦੇ ਆ, ਆ ਗਿਆ ਫਾੜੀ ਵਾਲਾ ਲੇਵਾ ਹਨਾ।
ਹਾਂ ਹਾਂ
ਕਿਆ ਬਾਤ ਆ, ਬਹੁਤ ਸੋਹਣਾ ਫੀਟਿੰਗ ਵਾਲਾ ਆਰਡਰ ਬਾਈ। ਥਣ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਜੇ ਕੋਈ ਥਣ ਨਹੀਂ ਮਿਲਦਾ ਇਹ ਜਿਹਾ ਹਨਾ।
ਹਾਂ ਬਾਈ, ਫੇਸਬੁੱਕ ਬਹੁਤ ਵਧੀਆ ਹੈਗਾ।
ਸਹੀ ਗੱਲ ਆ ਬਾਈ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ। ਹੂੰ ਨਾਲੇ ਗੱਲ ਹੋਰ ਆ, ਇਹ ਨਹੀਂ ਹੈਗਾ ਫਿੱਕੀ ਲਿੱਸੀ ਆ, ਰੰਗ ਰੂਪ ਵਾਲੀ ਵੈੜ ਆ ਪੂਰੀ।
ਨਹੀਂ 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 ਨਹੀਂ। ਹਾਂ
ਪ੍ਰਿੰਟ ਬਹੁਤ ਚੰਗਾ ਵੈੜ ਚ। ਬਾਕੀ ਜੇ ਕੱਦ ਦੀ ਗੱਲ ਕਰੀਏ, ਕੱਦ ਵੀ ਵੈੜ ਦੇ ਹਿਸਾਬ ਨਾਲ ਬਾਈ ਚੰਗਾ ਹੈਗਾ।
ਹਾਂ,
ਲੇਵਾ ਉਦੋਂ ਚੰਗਾ ਲੱਗਿਆ ਵਾ, ਬਹੁਤ ਸੋਹਣਾ ਫੀਟਿੰਗ ਵਾਲਾ ਲੇਵਾ।
ਛੋਟੀ ਨੀ ਗੀ ਨਾ, ਬਾਹਲੀ ਵੱਡੀ ਹੈਗੀ।
ਹਾਂ, ਛੋਟੀ ਨਹੀਂ ਹੈਗੀ। ਹਾਂ, ਵਧੀਆ ਕੱਦ ਕਾਠ ਆ ਵੀ ਆਪਾਂ ਇਹਨੂੰ ਦਰਮਿਆਨੀ ਵੀ ਨਹੀਂ ਕਹਿ ਸਕਦੇ।
ਹਾਂ ਹਾਂ,
ਬਹੁਤ ਸੋਹਣਾ ਫੇਸ ਆ ਬਾਈ, ਚੈੱਕ ਕਰ ਸਕਦੇ ਹੋਗੇ। ਤੇ ਜਿਹੜਾ ਥਣ ਲੱਗਿਆ ਉਹਨਾਂ ਥਣਾਂ ਦਾ ਸਾਈਜ਼ ਚੈੱਕ ਕਰੋ ਕਰਮ ਵਾਲੇ ਨੂੰ, ਬਹੁਤ ਸੋਹਣਾ ਥਣ ਹੈਗਾ ਪੂਰੀ ਵਿੱਥੀ ਤੇ। ਤੇ ਜੱਗੂ ਇਹਦਾ ਬਾਈ ਮੁੱਲ ਕੀ ਰਹੂਗਾ? ਲੈਣ ਦੇ ਨਹੀਂ ਦੱਸਦੇ ਫਿਰ ਜਮਾਂ।
ਲੈਣ ਦੇਣੀ ਆਪਾਂ ਮੁੱਲ ਕਰਨਾ ਇਹਦਾ, ਬਾਹਲਾ ਨਹੀਂ ਉਹ ਕਰਨਾ, ਕੋਈ ਸੱਠ ਨਹੀਂ ਕਰਨਾ, ਪੈਂਹਠ ਨਹੀਂ ਕਰਨਾ, ਸਤਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਹੂੰ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ, ਸਤਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਬੈੜ ਦੇ ਦਿਆਂਗੇ।
ਹਾਂ, ਸਤਵੰਜਾ।
ਬਾਕੀ ਜਿਹੜਾ ਨਾ ਮੈਂ ਕਹਿਣਾ ਵੀ ਲੇਵਾ ਆ ਗਿਆ ਬਾਈ, ਇਹ ਨਹੀਂ ਹੈਗਾ ਵੀ ਚਾਰ ਸੂਏ ਸੂਪੀ ਟੁੱਟ ਗਿਆ ਜਾਂ ਪੰਜ ਸੂਪੀ ਟੁੱਟ ਗਿਆ।
ਨਾ ਨਾ, ਟੁੱਟ ਮਾਲੇਵਾ ਨਹੀਂ ਬਾਈ।
ਹਾਂ, ਇਹਨੇ ਫਿਕਸ ਹੀ ਰਹਿਣਾ ਆਰਡਰ ਨੇ। ਤੇ ਮੁੱਲ ਵੀ ਬਾਈ ਨੇ ਅੱਜ ਉਸ ਹਿਸਾਬ ਨਾਲ ਜਾਇਜ਼ ਹੀ ਕੀਤਾ।
ਹਾਂ,
ਤੇ ਜੱਗੂ ਧਾਰਾਂ ਮਾਰੇਗਾ ਬਾਈ?
ਧਾਰਾਂ ਮਾਰ ਦਿੰਨੇ ਬਾਈ।
ਜੱਗੂ ਠੰਡੀ ਸੀਲੀ ਵਾਲੀ ਆ ਯਾਰ ਹਨਾ।
ਠੰਡੀ ਦਾ ਬਾਈ ਯਾਰ ਬਾਹਲੀ ਹੈ।
ਲੈ ਬਾਈ ਚੈੱਕ ਕਰੋ, ਠੰਡੀ ਠੰਡੀ ਕਰਮ ਵਾਲੀ ਫੁੱਲ ਆ। ਤੇ ਹੁਣ ਆਪਾਂ ਤੁਹਾਨੂੰ ਚੋਣ ਚਵਾਏ ਦਾ ਕਰਮ ਵਾਲੀ ਦਾ ਚੈੱਕ ਕਰਵਾ ਦਿੰਦੇ ਆ।
ਲੈ
ਜੱਗੂ ਮੈਂ ਕਹਿਣਾ ਯਾਰ ਇੱਕ ਤਰ੍ਹਾਂ ਦੀ ਮੋਟਰ ਹੀ ਆ ਯਾਰ ਹਨਾ।
ਹਾਂ, ਦੁੱਧ ਦੀ ਆਪਾਂ ਫੇਰ ਕਹਿੰਨੇ ਆਪਣੇ ਘਰੇ ਤਸੱਲੀ ਕਰ ਲੈਣ ਫੁੱਲ।
ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ। ਠੀਕ ਹੈ ਬਾਈ,
ਦੁੱਧ ਪੰਦਰਾਂ ਕਿਲੋ ਚਵਾ ਕੇ ਦੇਵਾਂਗੇ ਆਪਾਂ, ਠੀਕ ਆ ਨਾ?
ਠੀਕ ਹੈ ਬਾਈ, ਠੀਕ ਹੈ,
ਇਹ ਨਹੀਂਗਾ ਵੀ ਉੱਥੇ ਜਾ ਕੇ ਬਾਰਾਂ ਨਿਕਲ ਜੂਗਾ।
ਠੀਕ ਹੈ।
ਜੇ ਆਨਲਾਈਨ ਵੀ ਕੋਈ ਮੰਗਾਉਂਦਾ, ਚੌਦਾਂ ਦੀ ਆਪਣੀ ਗਾਰੰਟੀ ਆ ਫੁੱਲ।
ਹੂੰ ਠੀਕ ਆ, ਕਿਆ ਬਾਤ ਆ ਬਾਈ, ਥਣਾਂ ਦਾ ਸਾਈਜ਼ ਸੂਈ ਚੈੱਕ ਕਰੋ ਜਮਾ ਯਾਰ ਇੱਕ।
ਹਾਂ ਹਾਂ, ਦੁੱਧ ਨਹੀਂ ਆਪਣਾ ਘੱਟ ਨਿਕਲੂਗਾ।
ਤੇ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ।
ਅੱਗੇ ਜੱਗੂ ਦੋ ਨੰਬਰ ਤੇ ਬਾਈ
ਇਹ ਭਲੂਣ ਆ ਗਈ ਬਾਈ।
ਕਿਹੜਾ ਭਲੂਣ ਸੂਈ ਆ?
ਹਾਂ, ਇਹਨੂੰ ਵੀ ਦਸ ਬਾਰਾਂ ਦਿਨ ਹੋ ਗਏ ਬਾਈ, ਬੱਚਾ ਫੇਰ ਹੋ ਗਿਆ ਰਾਤ।
ਕਿੰਨੇ ਦਿਨ ਹੋ ਗਏ ਜੱਗੂ? ਬੱਚਾ ਬਾਈ ਆਪ ਐਕਸਪਾਇਰ ਹੋ ਗਿਆ। ਇਹ ਕਦੋਂ ਰਾਤ ਹੋਇਆ ਕਿ ਹੁਣ?
ਹਾਂ, ਇਹ ਰਾਤ ਹੋਇਆ ਬਾਈ।
ਠੀਕ ਆ ਬਾਈ, ਰਾਤ ਬਾਈ ਕਹਿੰਦਾ ਬੱਚਾ ਹੋ ਗਿਆ ਤਾਂ ਐਕਸਪਾਇਰ, ਬੱਚਾ ਸੀ ਬੱਸਾ ਇਹਦੇ ਮਗਰ।
ਹਾਂ ਹੂੰ
ਤੇ ਕਿੰਨੇ ਦਿਨ ਹੋ ਗਏ ਜੱਗੂ ਸੂਈ ਨੂੰ?
ਸੂਈ ਨੂੰ ਬਾਰਾਂ ਤੇਰਾਂ ਦਿਨ ਹੀ ਹੋਇਆ ਇਹਨੂੰ ਵੀ।
ਕਿੰਨਾ ਦੁੱਧ ਹਾਜ਼ਰ ਆ ਬਾਈ?
ਦੁੱਧ ਤੇਰਾਂ ਕਿਲੋ ਆ ਬਾਈ ਇਹਦੇ ਥੱਲੇ।
ਠੀਕ ਆ।
ਹਾਂ,
ਤੇ ਲੇਵਾ ਇਹਨੂੰ ਵੀ ਬਹੁਤ ਸੋਹਣਾ ਆ ਗਿਆ ਨਾ, ਫੀਡਿੰਗ ਵਾਲਾ ਲੇਵਾ ਆ ਗਿਆ।
ਮੈਂ ਕਿਹਾ ਥਾਣ ਥੂਣ ਦੇਖ ਯਾਰ, ਫੇਸ ਦੇਖ, ਫੁੱਲ ਜਾਤ ਦੀ ਆ।
ਹੂੰ, ਸਹੀ ਗੱਲ, ਸਹੀ ਗੱਲ ਆ। ਲੈ ਕੱਲਾ ਕੱਲਾ ਥਾਣਾ ਬਾਈ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ।
ਹਾਂ
ਬਾਕੀ ਥਣ ਵਾਲਾ ਕਮਾਲ ਆ ਗਿਆ, ਕੁੰਡੇ ਵਰਗਾ ਥਣ ਆ ਗਿਆ ਦੇਖੋ ਹਨਾ।
ਹਾਂ, ਇਹ ਤੇਰਾਂ ਕਿਲੋ ਦੁੱਧ ਬਾਰਾਂ ਕਿਲੋ ਆਪਾਂ ਜਮਾ ਕੰਡੇ ਤੇ ਜੋਖ ਲੈਣ, ਕਿਵੇਂ ਮਰਜ਼ੀ ਕਰ ਲੈਣ ਹਨਾ।
ਠੀਕ ਆ ਬਾਈ। ਬਾਈ ਕਹਿੰਦਾ ਬਾਈ ਮੰਨ ਕੇ ਚੱਲੋ ਵੀ ਆਪਦੀ ਤਸੱਲੀ ਕਰ ਸਕਦੇ ਹੋ ਫੁੱਲ ਜਿੰਨੀ ਕਰਨੀ ਹੋਈ।
ਹਾਂ, ਫੁੱਲ ਤਸੱਲੀ ਯਾਰ, ਜੇ ਆਪਣੇ ਘਰੇ ਆਪਾਂ ਤੇਰਾਂ ਕਿਲੋ ਚਵਾਵਾਂਗੇ।
ਠੀਕ ਆ।
ਹਾਂ, ਦੁੱਧ ਬਾਈ ਇਹ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਦਊਗੀ, ਬਾਹਲਾ ਨਹੀਂ ਆਪਾਂ ਕਹਿੰਦੇ, ਬਾਕੀ ਸੇਵਾ ਤੇ ਹੁੰਦਾ ਹਨਾ ਦੁੱਧ।
ਕਿੰਨਾ ਕੁ ਦੇ ਦੂ ਜੱਗੂ ਐਸਟੀਮੇਟ ਤੇ? ਬਾਕੀ ਵੱਡੀ ਬੁੱਢੀ ਬਹੁਤ ਆ ਜੱਗੂ ਹਨਾ।
ਫੁੱਲ ਬਾਈ, ਫੁੱਲ ਕੱਦ ਦੀ ਆ ਵਜਨ ਦੀ, ਵਜਨ ਵਜੂਦ ਜਾਤ ਪਾਤ ਫੁੱਲ ਆ।
ਹੂੰ, ਚਮਕ ਦਮਕ ਵਾਲੀ ਵੈੜ ਆ, ਵਜਨ ਵਜੂਦ ਵਾਲੀ ਆ, ਜਾਤ ਕੁਆਲਿਟੀ ਦੀ ਗੱਲ ਕਰੀਏ ਫੁੱਲ ਐ ਲਾ ਲਓ ਬਾਈ ਰੇਲ ਗੱਡੀ ਦੇ ਡੱਬੇ ਜਿੱਡੀ ਪਈ ਆ ਵੈੜ।
ਹੂੰ
ਵੈੜ ਕਾਦੀ ਆ ਕਿ ਨਹੀਂ ਜੱਗੂ? ਬਾਕੀ ਫੇਸ ਵਗੈਰਾ ਇਧਰੋਂ ਚੈੱਕ ਕਰਵਾ ਮਾੜਾ ਜਿਹਾ ਕਰਾ ਕੇ।
ਲੈ ਬੋਦੀ ਬਾਦੀ ਫੁੱਲ ਉਹ ਆ।
ਬਾਹਲੀ ਕਮਾਲ ਆ, ਕੁਆਲਿਟੀ ਬੋਲਦੀ ਆ ਅਸਲ ਵਿੱਚ ਹਨਾ।
ਹਾਂ ਹਾਂ ਬਾ ਬੱਚਾ ਉਹ ਹੋ ਗਿਆ।
ਹੂੰ, ਚਲੋ ਥੋੜਾ ਜਿਹਾ ਕਰ ਵੀ ਜਾਂਦਾ ਬੱਚੇ ਦਾ ਪਸ਼ੂ ਹਨਾ।
ਹਾਂ, ਉਹ ਕਰਦੀ ਤਾਂ ਹੈ ਨੀ ਗੀ,
ਲੈ ਹੂੰ,
ਬਾਕੀ ਜਾਤ ਪਾਤ ਵਾਲਾ ਪਸ਼ੂ ਕਾਹਨੂੰ ਕਰਦਾ ਹੁੰਦਾਗਾ।
ਸਹੀ ਗੱਲ ਆ ਬਾਈ।
ਹਾਂ
ਲੇਵਾ ਦੇਖੋ ਬਾਈ, ਫਾੜੀ ਵਾਲਾ ਡਰ ਆ ਗਿਆ ਕਰਮ ਵਾਲੀ ਨੂੰ। ਤੇ ਧਾਰਾਂ ਬਾਈ ਇਹਦੀਆਂ ਵੀ ਮਾਰਾਂਗੇ।
ਹਾਂ, ਮਾਰਾਂਗੇ ਬਾਈ।
ਤੇ ਜੱਗੂ ਮੁੱਲ ਫਿਰ ਇਹਦਾ
ਮੁੱਲ ਇਹਦਾ ਲੈਣ ਦੇਣ ਵਾਲਾ ਬਵੰਜਾ ਹਜ਼ਾਰ ਰੁਪਈਆ।
ਬਵੰਜਾ ਹੋ ਜੂ, ਥੋੜਾ ਘਣਾ ਮਾਨਤਾ।
ਹਾਂ ਹਾਂ, ਮਾਨ ਤਾਨ ਕਰ ਦਾਂਗੇ ਆਪਾਂ।
ਠੀਕ ਹੈ ਬਾਈ। ਠੰਡੀ ਇਹ ਵੀ ਬਹੁਤ ਆ ਜੱਗੂ ਹਨਾ।
ਠੰਡੀ ਠੁੰਡੀ ਤਾਂ ਯਾਰ ਬਾਈ ਬਹੁਤ ਫੁੱਲ ਆ ਗਈ।
ਹੂੰ, ਤੇ ਚੋਣ ਚ ਬਾ ਬਾਈ ਆਪਾਂ ਇਹਦਾ ਚੈੱਕ ਕਰਵਾ ਦਿੰਦੇ ਸਾਨੂੰ ਕਰਮ ਵਾਲੀ ਦਾ।
ਲੈ
ਲੈ ਬਾਈ
ਲੈ ਬਹੁਤ ਯਾਰ, ਚੋਣ ਦਾ ਥੱਲਿਓਂ ਨਹੀਂ ਕੋਈ ਉਹ ਕਹਿ ਸਕਦਾ।
ਚੋਣ ਚ ਬਹੁਤ ਵਧੀਆ ਨਾ। ਹੂੰ,
ਲੈ
ਕਿਆ ਬਾਤ ਹੈ।
ਜੇ ਮਰਜੀ ਉਹ ਕਰੀ ਚੱਲ, ਦੁੱਧ ਦੀ ਆਪਣੀ ਗਾਰੰਟੀ ਹੋਊ ਫੁੱਲ।
ਹੂੰ, ਸਹੀ ਗੱਲ। ਠੀਕ ਆ।
ਹਾਂ, ਦੁੱਧ ਨਹੀਂ ਘੱਟ ਹੋਊਗਾ।
ਤੇ ਬਾਕੀ ਬਾਈ ਥਣ ਬਹੁਤ ਚੰਗਾ ਆ ਗਿਆ। ਤੇ ਜਿਹੜਾ ਲੇਵਾ ਉਹ ਫਾੜੀ ਵਾਲਾ ਡਰਾ ਗਿਆ।
ਹਾਂ,
ਤੇ ਅੱਗੇ ਜੱਗੂ ਤਿੰਨ ਨੰਬਰ ਤੇ ਬਾਈ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਭਲੂਣ ਆ ਬਾਈ, ਇਹਨੂੰ ਵੀ ਅੱਠ ਨੌ ਦਿਨ ਹੋ ਗਏ।
ਬੱਚਾ ਇਹਦੇ ਮਗਰ, ਬੱਚਾ ਇਹਦੇ ਮਗਰ ਵੀ ਬੱਸਾ ਆ ਗਿਆ।
ਇਹਦੇ ਮਗਰ ਵੀ ਬੱਸਾ ਆ ਗਿਆ ਬਾਈ। ਹਾਂ,
ਕਿੰਨਾ ਦੁੱਧ ਆ?
ਦੁੱਧ ਬਾਈ ਨੌ ਕਿਲੋ ਅੱਠ ਕਿਲੋ ਦੀ ਗਾਰੰਟੀ ਆ ਆਪਣੀ।
ਠੀਕ ਆ।
ਹਾਂ, ਚੋਣ ਚ ਬਾ ਬਹੁਤ ਠੰਡੀ ਆ।
ਤੇ ਊਂ ਚੋਣ ਚ ਵਾ ਵਧੀਆ। ਬਾਕੀ ਬਰੀਕੀ ਚ ਆ ਗਈ ਹੈ ਨਾ।
ਹਾਂ, ਬਰੀਕੀ ਚ ਆ ਗਈ, ਥੋੜੀ ਜਿਹੀ ਲਿੱਸੀ ਆ।
ਹੂੰ, ਬਰੀਕੀ ਚ ਆ ਗਈ, ਸਹੀ ਗੱਲ ਆ।
ਲੈ ਹਾਂ, ਥਾਣ ਥੂਣ ਦੇਖ ਤੂੰ, ਚੱਡਾ ਚੁੱਡਾ ਦੇ।
ਅਗਲੇ ਸੂਏ ਨੂੰ ਸਾਂਭ ਕੇ ਵਧੀਆ ਤਿਆਰ ਹੋ ਜਾਣਾ ਕਰਮ ਵਾਲੇ ਨੇ। ਹੂੰ, ਜਿੰਨਾ ਲੇਵਾ ਫਾੜੀ ਵਾਲਾ।
ਹਾਂ, ਫਾੜੀ ਆ।
ਕਿੰਨਾ ਦੁੱਧ ਪਾ ਦੂ ਜੱਗੂ?
ਦੁੱਧ ਪਾ ਦੂ ਬਾਈ ਬਾਰਾਂ ਤੇਰਾਂ ਕਿਲੋ, ਬਾਹਲਾ ਨਹੀਂ ਆਪਾਂ ਕਹਿੰਦੇ, ਬਾਕੀ ਦੁੱਧ ਸੇਵਾ ਤੇ ਹੁੰਦਾ ਹਨਾ।
ਹੂੰ, ਬੱਚਾ ਇਹਦੇ ਮਗਰ ਜੱਗੂ?
ਇਹਦੇ ਮਗਰ ਬੱਸਾ ਆ ਗਿਆ ਬਾਈ।
ਠੀਕ ਆ। ਬੱਚਾ ਇਹਦੇ ਮਗਰ ਵੀ ਬਾਈ ਕਹਿੰਦਾ ਬੱਚਾ ਆ ਗਿਆ ਬਾਈ, ਕੱਦ ਚੰਗਾ ਆ ਗਿਆ ਬਾਈ, ਕੋਈ ਵਾਲੀ ਛੋਟੀ ਨੀ ਗੀ ਤੇ ਵਧੀਆ ਕੱਦ ਆ ਗਿਆ ਕਿ ਨਹੀਂ ਜੱਗੂ?
ਹਾਂ, ਜੇ ਇਹ ਹਿਸਾਬ ਨਾਲ ਉਹ ਆ ਗਈ।
ਹੂੰ, ਜਿਸ ਹਿਸਾਬ ਦੀ ਵੈੜ ਆ ਬਾਈ, ਲੇਵਾ ਚੈੱਕ ਕਰਵਾਉਣੇ ਆ। ਲੇਵਾ ਨਾ ਜਿਹੜਾ ਬਹੁਤ ਸੋਹਣਾ ਆ ਗਿਆ। ਥਣਾ ਦਾ ਗੈਪ ਦੇਖੋ, ਥਣ ਵਾਲਾ ਕਮਾਲ ਆ ਗਿਆ। ਤੇ ਦੁੱਧ ਵਾਲੀ ਨਾੜ ਵੀ ਬੜੀ ਚੰਗੀ ਲੱਗੀ ਆ। ਨਾਲੇ ਗੱਲ ਹੋਰ ਆ, ਗਰਮੀਆਂ ਦਾ ਤੋਹਫਾ।
ਹਾਂ, ਗਰਮੀਆਂ ਦਾ ਤੋਹਫਾ ਬਾਈ।
ਇੱਧਰ ਨੂੰ ਤੋਰ ਦੇ ਜੱਗੂ ਮਾੜੀ। ਗਰਮੀਆਂ ਦਾ ਤੋਹਫਾ ਆ ਗਈ ਬਾਈ, ਗਰਮੀ ਕਰਮ ਵਾਲੇ ਨੇ ਬਿਲਕੁਲ ਨਹੀਂ ਮੰਨਣੀ। ਤੇ ਕੱਲੀ ਬਰੀਕ ਆ, ਬਰੀਕ ਵੀ ਮੰਨ ਕੇ ਚਲੋ ਵੀ ਥੋੜੀ ਜਿਹੀ ਲਿੱਸੀ ਜ਼ਰੂਰ ਆ ਕਿ ਨਹੀਂ?
ਹਾਂ, ਉਨੀ ਲਿੱਸੀ ਵੀ ਨਹੀਂ। ਲੈ ਬੋਦੀ ਬਾਦੀ ਦੇ।
ਹੂੰ, ਬਾਕੀ ਰੰਗ ਰੂਪ ਦੇਖੋ, ਬੜੀ ਕਮਾਲ ਆ ਗਈ ਹਨਾ।
ਹਾਂ,
ਕੰਨ ਤਾਂ ਜਮੇ ਮੈਂ ਕਹਿਣਾ ਜੱਗੂ ਪਾਨ ਦੇ ਪੱਤੇ ਵਰਗਾ ਨਾ।
ਜਰਸੀ ਦੇ ਉਹ ਤਾਂ ਉਹ।
ਹਾਂ, ਜਰਸੀ ਤੇ ਐਚ ਐਫ ਦਾ ਬਾਈ ਕ੍ਰਾਸ ਮੰਨ ਲਓ। ਤੇ ਮੁੱਲ ਜੱਗੂ ਇਹਦਾ?
ਮੁੱਲ ਬਾਈ ਇਹਦਾ ਕੋਈ ਚਾਲੀ ਨਹੀਂਗਾ, ਬਿਆਲੀ ਨਹੀਂਗਾ, ਸਾਢੇ ਸੈਂਤੀ ਹਜ਼ਾਰ ਦੀ ਬੈਠ ਦੇ ਦਾਂਗੇ।
ਹੂੰ, ਸਾਢੇ ਸੈਂਤੀ ਦੀ ਬਾਈ ਕਹਿੰਦਾ ਚਾਲੀ ਨਹੀਂ, ਬਿਆਲੀ ਨਹੀਂ, ਸਾਢੇ ਸੈਂਤੀ ਹਜ਼ਾਰ ਦੀ ਆਪਾਂ ਇਹ ਦੇ ਦਿਆਂਗੇ।
ਹਾਂ
ਧਾਰਾ ਮਾਰੋਗੇ ਬਾਈ?
ਹਾਂ ਬਾਈ, ਮਾਰਾਂਗੇ।
ਮਾਰ ਦੋ। ਜੱਗੂ ਜਿਵੇਂ ਪਲੂਣ ਸੂਈ ਐ ਖੜਨ ਦਾ ਬਹੁਤ ਉਹ ਆ ਨਾ।
ਮੈਂ ਕਿਹਾ ਯਾਰ ਬਾਈ ਸੀਲ ਠੰਡੀਆਂ ਆਪਣੀਆਂ ਬੈੜਾਂ ਸਾਰੀਆਂ।
ਹੂੰ,
ਲੈ
ਲੈ ਬਾਈ ਚੋਣ ਚਵਾ ਦੇਖੋ ਨਾ, ਮੈਂ ਕਹਿਣਾ ਇਹੋ ਜਿਹਾ ਥਣ ਵੀ ਨਹੀਂ ਮਿਲਦਾ ਯਾਰ ਨਾ ਪਲੂਣ।
ਨਹੀਂ ਮਿਲਦਾ ਬਾਈ। ਲੈ ਸੀਲ ਸੂਲ ਦਾ ਯਾਰ ਫੁੱਲ ਆ ਗਈ।
ਕਿਆ ਬਾਤ, ਸਹੀ ਗੱਲ। ਮੁੱਲ ਵੀ ਬਾਈ ਉਸ ਹਿਸਾਬ ਨਹੀਂ ਕਰਤਾ, ਸਾਢੇ ਸੈਂਤੀ ਹਜ਼ਾਰ ਰੁਪਈਏ ਚ ਬਾਈ ਕਹਿੰਦਾ ਥੋੜਾ ਘਣਾ ਮਾਣ ਤਾਣ ਕਰ ਦਿਆਂਗੇ। ਤੇ ਜੇ ਕਿਸੇ ਵੀ ਵੀਰ ਨੂੰ ਤਿੰਨਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।